ਦੇ ਵਿਚਾਰ ਸੁਣਨ ਵਾਸਤੇ ਵੱਡੀ ਗਿਣਤੀ ਦੇ ਵਿੱਚ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਚਾਚੀਆਂ, ਤਾਈਆਂ, ਸਾਰੇ ਸਾਡੇ ਨਿੱਕੇ ਜਿਹੇ ਆਮ ਆਦਮੀ ਪਾਰਟੀ ਦੀ ਸੱਤੀ ਸਰਕਾਰ ਦੇ ਵਿੱਚ ਦੋ ਸਾਲ ਦਾ ਸਾਡਾ ਕਾਰਜਕਾਲ ਆ ਪੈਰ ਪਿੱਛੇ ਕਰੋ। ਜਿਵੇਂ ਕਿ ਅੱਠ ਸੌ ਉਨੱਤੀ ਮੁਹੱਲਾ ਕਲੀਨਿਕ।
ਤਿੰਨ ਕਰੋੜ ਦਾ ਸੀਵਰੇਜ ਇੱਥੇ ਪਵਾਇਆ। ਐਸਟੀਐਫ ਦਾ ਮੈਂ ਕੋਡ ਲੱਗਣ ਤੋਂ ਪਹਿਲਾਂ ਉਦਘਾਟਨ ਕਰਕੇ ਗਿਆ। ਚਾਰ ਕਰੋੜ ਰੁਪਏ ਦਾ ਐਸਟੀਐਫ ਜਿਹੜਾ ਨਵਾਂ ਸਿਸਟਮ ਇੱਥੇ ਲੱਗ ਰਿਹਾ। ਸੋ ਇਸ ਇਲਾਕੇ ਦੀ ਵੱਡੀ ਮੰਗ ਸੀਗੀ ਔਰ ਡਾਕਟਰ ਸਾਹਿਬ ਇਸ ਵਕਤ ਹੈਲਥ ਮਿਨਿਸਟਰ ਵੀ ਨੇ, ਔਰ ਇੱਕ ਗੱਲ ਅਸੀਂ ਮੈਂ ਡਾਕਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਸੀਐਮ ਸਾਹਿਬ ਨੂੰ ਵੀ, ਕਿ ਇਸ ਇਲਾਕੇ ਨੂੰ ਇੱਕ ਕਾਲਜ ਦੀ ਜ਼ਰੂਰਤ ਹੈ, ਬਹੁਤ ਬਹੁਤ ਲੋੜ ਹੈ ਕਿ ਅਸੀਂ ਉੱਤੇ ਵੀ ਵਰਕਆਊਟ ਕਰਕੇ ਜਲਦੀ ਤੋਂ ਜਲਦੀ ਜਿਹੜਾ ਕਾਲਜ ਇੱਥੇ ਵੱਡਾ ਉਹ ਲੈ ਕੇ ਆਵਾਂਗੇ ਜੀ।
ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਤੁਸੀਂ ਦਫ਼ਤਰ ਤੋਂ ਖੁੱਲ੍ਹਣਾ ਇਸ ਗੱਲ ਦਾ ਇੰਡੀਕੇਸ਼ਨ ਹੈ ਕਿ ਲੋਕਾਂ ਦੀ ਬੜੀ ਦੇਰ ਤੋਂ ਡਿਮਾਂਡ ਸੀਗੀ, ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਹੁਣ ਸ਼ਡਿਊਲ ਆਪਣੇ 'ਚ ਪਾਇਆ ਇਹ। ਸੋ ਅੱਜ ਅਸੀਂ ਪਹੁੰਚੇ ਹਾਂ, ਦਫ਼ਤਰ ਸ਼ੁਰੂ ਕਰ ਰਹੇ ਹਾਂ ਜੀ। ਇਹ ਬਹੁਤ ਜ਼ਰੂਰੀ ਹੈ। ਕਾਰਜਕ੍ਰਮ, ਕਾਰਿਆਲਿਆ ਅਤੇ ਕਾਰਜਕਰਤਾ, ਇਹ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਹੁੰਦੀਆਂ। ਸੋ ਇਹਨਾਂ ਕੋਲੇ ਬਾਕੀ ਸਾਰੇ ਕਾਰਜਕਰਤਾ ਸੀਗੇ, ਕਾਰਜਕ੍ਰਮ ਵੀ ਸੀਗਾ ਪਾਰਟੀ ਦਾ ਬਹੁਤ ਵਧੀਆ, ਲੇਕਿਨ ਕਾਰਿਆਲਿਆ ਨਹੀਂ ਸੀਗਾ। ਔਰ ਮੇਨ ਟਾਊਨ ਹੈ ਇਹਦੇ 'ਚ, ਕਿਉਂਕਿ ਇਹ ਨਾਭੇ ਦੇ ਤਾਂ ਹੈ ਹੀ ਹੈ, ਪਟਿਆਲਾ ਦਿਹਾਤੀ ਦੇ ਬਹੁਤ ਸਾਰੇ ਪਿੰਡ ਲੱਗਦੇ ਆ ਔਰ ਕੁਛ ਜਿਹੜੀ ਅਮਲੋਹ ਸਾਈਡ ਤੋਂ ਪਿੰਡ ਆ ਉਹ ਵੀ ਇੱਥੇ ਆਉਂਦੇ ਆ। ਸੋ ਇਹ ਵਿਚਾਲੇ ਪੈਂਦਾ ਹੈ ਬਿਲਕੁਲ, ਤਿੰਨ ਚਾਰ ਸਾਈਡਾਂ ਤੋਂ ਲੱਗਦਾ ਹੈਗਾ ਤੁਹਾਨੂੰ। ਇੱਧਰੋਂ ਜਿਹੜੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਸਾਈਡ ਹੈ ਨਾ ਜ਼ਿਲ੍ਹੇ ਦੇ, ਉਹਦੇ ਵੀ ਕਾਫੀ ਪਿੰਡ ਲੱਗਦੇ ਆ ਇਹਦੇ ਨਾਲ।
ਰਾਘਵ ਚੱਡਾ ਅੱਜ ਭਾਰਤ ਪੁੱਜੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਵਿਰੋਧੀ ਲਗਾਤਾਰ ਸਵਾਲ ਉੱਠ ਰਿਹਾ ਉਠਾ ਰਹੇ ਸੀ ਵੀ ਭੱਜ ਗਏ, ਭੱਜ ਗਏ।
ਨਹੀਂ, ਸਵਾਲ ਦੇਖੋ, ਮੇਰੀ ਗੱਲ ਸੁਣੋ, ਕੋਈ ਬੰਦੇ ਦਾ ਅੱਖ ਦਾ ਉਹਨਾਂ ਦਾ ਕੋਈ ਆਪਰੇਸ਼ਨ ਹੋਣਾ ਸੀਗਾ ਜੀ, ਉਹ ਆਪਣਾ ਇਲਾਜ ਕਰਾਏ ਸੀਗੇ। ਵਿਰੋਧੀਆਂ ਨੂੰ ਤਾਂ ਹੋਰ ਕੋਈ ਕੰਮ ਨਹੀਂ ਹੈ ਜੀ। ਵਿਰੋਧੀਆਂ ਨੂੰ ਜਿਹੜੀਆਂ ਗੱਲਾਂ ਦੇ ਜਵਾਬ ਦੇਣੇ ਚਾਹੀਦੇ ਆ, ਉਹ ਉਹਨਾਂ ਦੇ ਜਵਾਬ ਤਾਂ ਦਿੰਦੇ ਨਹੀਂ ਜੀ ਉਹ, ਠੀਕ ਹੈ ਜੀ। ਅਤੇ ਉਹ ਆਮ ਆਦਮੀ ਪਾਰਟੀ ਕਦੇ ਵੀ ਸਵਾਲਾਂ ਤੋਂ ਨਹੀਂ ਭੱਜਦੀ ਹੈ। ਉਹਨਾਂ ਦੀ ਟਰੀਟਮੈਂਟ ਹੋ ਗਈ, ਉਹ ਵਾਪਸ ਆ ਗਏ, ਮਤਲਬ ਆ ਆ ਕੇ ਆਪਣੇ ਮੈਦਾਨ ਦੇ ਵਿੱਚ ਆ ਗਏ ਆ। ਇਹ ਐਵੇਂ ਹੀ ਮਤਲਬ ਇਹਨਾਂ ਨੂੰ ਨਾ ਜਿਹੜੇ ਹੈਗੇ ਆ ਵਿਰੋਧੀ ਹੈਗੇ ਆ, ਇਹਨਾਂ ਦੇ ਅੱਲੇ ਪੱਲੇ ਕੁਛ ਹੈ ਨਹੀਂ ਗਾ ਜੀ। ਕੰਮ ਨਹੀਂ ਕੀਤਾ, ਇਹ ਤਾਂ ਦੱਸਦੇ ਨਹੀਂ ਵੀ ਅਸੀਂ ਨੌਕਰੀਆਂ ਕਿੰਨਿਆਂ ਨੂੰ ਦਿੱਤੀਆਂ, ਅਸੀਂ ਜਿਹੜਾ ਹੈਗਾ ਸਕੂਲ ਕਿੰਨੇ ਬਣਾਏ, ਹਸਪਤਾਲ ਕਿੰਨੇ ਬਣਾਏ, ਮਹਿੰਗਾਈ ਘੱਟ ਕਰਨ ਲਈ ਕੀ ਕੋਸ਼ਿਸ਼ ਕੀਤੀ, ਉਹ ਤਾਂ ਕੀਤੀ ਨਹੀਂ ਇਹਨਾਂ ਨੇ ਮਤਲਬ ਨਾ ਜੀ। ਸੋ ਇਹਨਾਂ ਕੋਲੇ ਕੋਈ ਪੋਜ਼ੀਟਿਵ ਏਜੰਡਾ ਨਹੀਂ ਹੈ, ਇਹ ਤਾਂ ਸਿਰਫ ਤੇ ਸਿਰਫ ਆ ਬਹਾਨੇ ਭਾਲਦੇ ਆ ਜੀ। ਕਦੇ ਪਾਣੀ ਵਿਗੜ ਜਾਏ, ਚਾਹੇ ਹੰਸਰਾਜ ਹੰਸ ਜੀ ਹੋਣ, ਚਾਹੇ ਮੋਦੀ ਜੀ ਹੋਣ, that means ਕਿ ਉਹ ਇਲੈਕਸ਼ਨ ਹਾਰ ਰਿਹਾ, ਉਹਦੀ ਬੋਲਬਾਣੀ ਵਿਗੜੀ ਹੋਈ ਹੈ ਜੀ। ਉਹ ਭਾਸ਼ਾ ਪੰਜਾਬੀਆਂ ਦੀ ਭਾਸ਼ਾ ਨਹੀਂ ਹੈ ਔਰ ਉਹ ਕਲਾਕਾਰ ਹੈ, ਉਹਨਾਂ ਦੀ ਭਾਸ਼ਾ ਬਿਲਕੁਲ ਨਹੀਂ ਹੈ। ਉਹਨਾਂ ਨੂੰ ਉਹਨਾਂ ਨੇ ਆਪਣੇ ਸ਼ਬਦ ਵਾਪਸ ਲਏ ਆ, ਮਾਫੀ ਮੰਗੀ ਹੈ, ਚੰਗੀ ਗੱਲ ਹੈ।
ਇਹ ਸ਼ਰਾਬ ਘੁਟਾਲੇ 'ਚ ਜੋ ਈਡੀ ਵੱਲੋਂ ਜੋ ਚਾਰਜ ਸ਼ੀਟ ਕੀਤੀ ਹੈ ਪੇਸ਼, ਉਸ ਵਿੱਚ ਪਾਰਟੀ ਦਾ ਨਾਮ ਨਾਮਜ਼ਦ ਕੀਤਾ ਗਿਆ, ਕਿਸ ਤਰ੍ਹਾਂ ਦੇ?
ਕਿਹੜਾ ਸ਼ਰਾਬ ਘੁਟਾਲਾ ਜੀ? ਦੋ ਸਾਲ ਹੋ ਗਏ, ਕੋਈ ਮਨੀ ਟ੍ਰੇਲ ਨਹੀਂ ਹੈ, ਕੋਈ ਸਬੂਤ ਨਹੀਂ ਹੈ। ਸਾਡੇ ਜਿਹੜਾ ਬੈਸਟ ਐਜੂਕੇਸ਼ਨ ਦੇਸ਼ ਦਾ ਮਿਨਿਸਟਰ ਹੈ ਉਹ ਹੈ ਜੀ, ਜਿਹੜਾ ਹੈਲਥ ਮਿਨਿਸਟਰ ਹੈ, ਫਿਰ ਮੁੱਖ ਮੰਤਰੀ ਮੁੱਖ ਮੰਤਰੀ ਨੂੰ ਮਾਨਯੋਗ ਇਹ ਇਹ ਹੁਣ ਵੈਸੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਤੁਸੀਂ ਬੰਦੇ ਨੂੰ ਦੱਸੋਗੇ, ਅਰੈਸਟ ਕਰੋਗੇ, ਉਹਨੂੰ ਦੱਸੋਗੇ ਵੀ ਆਹ ਤੇਰਾ ਆਹ ਤੇਰਾ ਜ਼ੁਲਮ ਹੈ, ਤੂੰ ਆਹ ਗੁਨਾਹ ਕੀਤਾ, ਵੀ ਐ ਨਹੀਂ ਜਿਹਨੂੰ ਮਰਜ਼ੀ ਅੰਦਰ ਕਰ ਦਿਓ। ਦੂਜੀ ਗੱਲ ਮਾਨਯੋਗ ਸੁਪਰੀਮ ਕੋਰਟ ਨੇ ਕਹੀ ਹੈ ਕਿ ਜੇ ਕੋਰਟ ਨੇ ਕੋਗਨੀਜੈਂਸ ਲੈ ਲਈ ਹੈ ਕਿਸੇ ਕੇਸ ਦੀ, ਉਸ ਕੇਸ ਤੁਸੀਂ ਅਰੈਸਟ ਨਹੀਂ ਕਰੋਗੇ। ਸੋ I hope ਕਿ ਬੈਟਰ ਸੈਂਸ will prevail.